ਹਾਂਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਨਾਹਰ ਸਿੰਘ ਰੰਗੀਲਾ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਨਾਹਰ ਸਿੰਘ ਰੰਗੀਲਾ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਰਿਮਟ ਮੈਡੀਕਲ ਕਾਲਜ ਅਤੇ ਹਸਪਤਾਲ ਮੰਡੀ ਗੋਬਿੰਦਗੜ੍ਹ ਦੇ ਵਿੱਚ, ਜੋ ਕਿ ਖੇਤਰ ਦਾ ਸਭ ਤੋਂ ਵੱਡਾ ਹਸਪਤਾਲ ਹੈ, ਜਿਸ ਦੀ ਸਥਾਪਨਾ ਸਾਲ 2022 ਵਿੱਚ ਕੀਤੀ ਗਈ ਸੀ। ਰਿਮਟ ਮੈਡੀਕਲ ਕਾਲਜ ਅਤੇ ਹਸਪਤਾਲ ਦੇ ਡਾਇਰੈਕਟਰ ਡਾਕਟਰ ਕੇ.ਸੀ. ਗੋਇਲ ਨੇ ਸੰਸਥਾ ਦੇ ਦ੍ਰਿਸ਼ਟੀਕੋਣ ਅਤੇ ਮਿਸ਼ਨ ਨੂੰ ਸਾਂਝਾ ਕਰਦੇ ਹੋਏ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਨੂੰ ਦੱਸਿਆ ਕਿ ਸਵਰਗੀ ਸ੍ਰੀ ਹੁਕਮ ਚੰਦ ਬਾਂਸਲ ਜੀ ਇੱਕ ਦਿਆਲੂ ਅਤੇ ਦੂਰਦਰਸ਼ੀ ਸਨ, ਜਿਨ੍ਹਾਂ ਦਾ ਜੀਵਨ ਭਰ ਦਾ ਸੁਪਨਾ ਇਸ ਖੇਤਰ ਦੇ ਲੋਕਾਂ ਲਈ ਉੱਨਤ ਅਤੇ ਕਿਫਾਇਤੀ ਸਿੱਖਿਆ ਅਤੇ ਸਿਹਤ ਨੂੰ ਪਹੁੰਚਯੋਗ ਬਣਾ ਕੇ ਮਨੁੱਖਤਾ ਦੀ ਸੇਵਾ ਕਰਨਾ ਸੀ। ਉਹਨਾਂ ਦਾ ਦ੍ਰਿੜ ਵਿਸ਼ਵਾਸ ਸੀ ਕਿ ਗੁਣਵੱਤਾ ਵਾਲਾ ਡਾਕਟਰੀ ਇਲਾਜ ਕੋਈ ਵਿਸ਼ੇਸ਼ ਅਧਿਕਾਰ ਨਹੀਂ ਹੈ, ਸਗੋਂ ਸਮਾਜਿਕ ਜਾਂ ਆਰਥਿਕ ਸਥਿਤੀ ਦੀ ਪਰਵਾਹ ਕੀਤੇ ਬਿਨਾਂ ਹਰੇਕ ਵਿਅਕਤੀ ਦਾ ਮੁੱਢਲਾ ਅਧਿਕਾਰ ਹੈ। ਇਸ ਨੂੰ ਦੇਖਦੇ ਹੋਏ, ਇਸ ਮਹਾਨ ਦਰਸ਼ਨ ਤੋਂ ਪ੍ਰੇਰਿਤ ਹੋ ਕੇ ਇਸ ਰਿਮਟ ਮੈਡੀਕਲ ਕਾਲਜ ਅਤੇ ਹਸਪਤਾਲ ਦੀ ਜਿਹੜੀ ਸਥਾਪਨਾ ਉਹ ਕੀਤੀ ਗਈ ਹੈ, ਜਿਸ ਵਿੱਚ ਹੁਣ ਮਰੀਜ਼ਾਂ ਦੀ ਜਿਹੜੀ ਸਿਹਤ ਸੰਭਾਲ ਹੈ, ਉਹ ਬਹੁਤ ਹੀ ਵਧੀਆ ਸੁਚੱਜੇ ਢੰਗ ਨਾਲ ਕੀਤੀ ਜਾ ਰਹੀ ਹੈ, ਜੋ ਕਿ ਸ਼੍ਰੀ ਹੁਕਮ ਚੰਦ ਬਾਂਸਲ ਜੀ ਦਾ ਸੁਪਨਾ ਸੀ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਹੁਣ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਤੇ ਰਿਮਟ ਕਾਲਜ ਦੇ ਵਿੱਚ।
ਮੈਂ ਵਿਜ਼ਿਟ ਕੀਤਾ।
ਬਸ ਅਸੀਂ
ਆਜੋ ਹੁਣ ਆਪਾਂ ਕਰਦੇ ਹਾਂ ਗੱਲਬਾਤ ਰਿਮਟ ਮੈਡੀਕਲ ਕਾਲਜ ਅਤੇ ਹਸਪਤਾਲ ਦੇ ਡਾਇਰੈਕਟਰ ਡਾਕਟਰ ਕੇ.ਸੀ. ਗੋਇਲ ਦੇ ਨਾਲ ਤੇ ਉਹਨਾਂ ਨੇ ਜਿਹੜੀਆਂ ਹਸਪਤਾਲ ਦੀਆਂ ਸਿਹਤ ਸੰਭਾਲ ਸਹੂਲਤਾਂ ਨੇ, ਉਹਨਾਂ ਬਾਰੇ ਕੀ ਕੀ ਜਾਣਕਾਰੀ ਦਿੱਤੀ ਹੈ ਤੇ ਕਿਹੜੇ ਕਿਹੜੇ ਜਿਹੜੇ ਫਾਇਦੇ ਨੇ ਉਹ ਮਰੀਜ਼ਾਂ ਨੂੰ ਹੋਣ ਜਾ ਰਹੇ ਨੇ ਇਸ ਹਸਪਤਾਲ ਦੇ ਵਿੱਚ। ਤੇ ਜਦ ਤੁਸੀਂ ਖੁਦ ਆਏਂਗੇ ਹੋ ਤੇ ਤਾਂ ਹੀ ਤੁਹਾਨੂੰ ਪਤਾ ਲੱਗੇਗਾ ਕਿ ਇੱਥੇ ਕਿੰਨੀਆਂ ਵਧੀਆ ਸਹੂਲਤਾਂ ਨੇ ਤੇ ਕਿੰਨੇ ਵਧੀਆ ਡਾਕਟਰ ਨੇ। ਹਰ ਇੱਕ ਬਿਮਾਰੀ ਦਾ ਜਿਹੜਾ ਇਲਾਜ ਆ, ਉਹ ਇਸ ਹਸਪਤਾਲ ਦੇ ਵਿੱਚ ਆ, ਰਿਮਟ ਮੈਡੀਕਲ ਕਾਲਜ ਤੇ ਹਸਪਤਾਲ ਦੇ ਵਿੱਚ। ਤੇ ਆਜੋ ਹੁਣ ਆਪਾਂ ਗੱਲਬਾਤ ਕਰਦੇ ਹਾਂ ਰਿਮਟ ਮੈਡੀਕਲ ਕਾਲਜ ਅਤੇ ਹਸਪਤਾਲ ਦੇ ਡਾਇਰੈਕਟਰ ਕੇ ਸੀ ਗੋਇਲ ਦੇ ਨਾਲ, ਤੇ ਉਹਨਾਂ ਨੇ ਇਸ ਬਾਰੇ ਕੀ ਕੀ ਜਾਣਕਾਰੀ ਦਿੱਤੀ ਹੈ ਤੇ ਕੀ ਕੀ ਜਿਹੜੀਆਂ ਸੁਵਿਧਾਵਾਂ ਨੇ ਉਹ ਤੁਹਾਨੂੰ ਮਿਲਣ ਜਾ ਰਹੀਆਂ ਨੇ। ਤੁਸੀਂ ਦੇਖ ਰਹੇ ਹੋ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਨਾਹਰ ਸਿੰਘ ਰੰਗੀਲਾ ਦੇ ਨਾਲ। ਤੇ ਆਜੋ ਹੁਣ ਆਪਾਂ ਕਰਦੇ ਹਾਂ ਗੱਲਬਾਤ ਡਾਕਟਰ ਕੇ ਸੀ ਗੋਇਲ ਦੇ ਨਾਲ, ਉਹਨਾਂ ਨੇ ਕੀ ਕੀ ਸੁਵਿਧਾਵਾਂ ਬਾਰੇ ਦੱਸਿਆ। ਆਜੋ ਕਰਦੇ ਹਾਂ ਗੱਲਬਾਤ।
ਹਾਂਜੀ ਸਰ, ਰੋਲ।
ਠੀਕ ਹੈ ਜੀ।
ਹਾਂਜੀ।
ਮੈਂ ਡਾਕਟਰ ਕੇਸੀ ਗੋਇਲ, ਡਾਇਰੈਕਟਰ, ਰਿਮਟ ਮੈਡੀਕਲ ਕਾਲਜ ਐਂਡ hospital, ਇਸ ਜਗ੍ਹਾ ਦੇ ਉੱਤੇ ਲਗਭਗ 6 ਸਾਲਾਂ ਤੋਂ ਕੰਮ ਕਰ ਰਿਹਾ ਹਾਂ ਔਰ ਸਾਡੇ ਬਾਊ ਹੁਕਮ ਚੰਦ ਜੀ ਜੋ ਚੇਅਰਮੈਨ ਸਨ, ਜੋ ਪਿਛਲੇ ਸਾਲ ਗੁਜ਼ਰ ਗਏ ਸਨ, ਉਹਨਾਂ ਦੀ ਬਹੁਤ ਇੱਛਾ ਸੀ ਕਿ ਵੀ ਮੈਂ ਇੱਕ ਇੱਥੇ ਸਿੱਖਿਆ ਦੇ ਨਾਲ ਨਾਲ ਵਿਗਿਆਨ, ਮੈਡੀਕਲ ਸਹੂਲਤਾਂ ਵੀ ਆਪਣੇ ਆਲੇ ਦੁਆਲੇ ਦੇ ਏਰੀਏ ਨੂੰ ਦੇਣੀਆਂ ਨੇ। ਤੇ ਉਹਨਾਂ ਦਾ ਸੁਪਨਾ ਸਾਕਾਰ ਕਰਦੇ ਹੋਏ ਬਾਊ ਜੀ ਦੀ ਡੈਥ ਤੋਂ ਪਹਿਲਾਂ ਸਾਡੇ ਕੋਲੇ ਮੈਡੀਕਲ ਕਾਲਜ ਦਾ ਸਰਟੀਫਿਕੇਟ ਆ ਗਿਆ ਸੀ। ਬਸ ਇੰਨੀ ਸੀਗੀ ਕਿ ਵੀ ਬਾਊ ਜੀ ਉਦਘਾਟਨ ਨਹੀਂ ਕਰ ਸਕੇ ਉਹਨਾਂ ਦਾ। ਤੇ ਬਹੁਤ ਹੀ ਸਤਿਕਾਰਯੋਗ ਨੇ ਹਰ ਇੱਕ, ਤੁਹਾਨੂੰ ਪਤਾ ਹੀ ਆ, ਤੁਸੀਂ ਤਾਂ ਇੱਥੇ ਦੇ ਹੋ, ਕਿ ਵੀ ਹਰ ਇੱਕ ਬੰਦੇ ਦੇ ਨਾਲ ਉਹਨਾਂ ਦਾ ਕਿੰਨਾ ਪ੍ਰੇਮ ਭਾਵ ਸੀ, ਕਿੰਨੀ ਮਦਦ ਕਰਨਾ ਚਾਹੁੰਦੇ ਹੁੰਦੇ ਸਨ। ਉਹਨਾਂ ਦੇ ਸੁਪਨੇ ਨੂੰ ਦੇਖਦੇ ਹੋਏ ਇੱਥੇ ਹਰ ਤਰ੍ਹਾਂ ਦੀ ਜਿਹੜੀ ਫੈਸਿਲਿਟੀ ਹੈਗੀ, ਰਿਮਟ ਮਲਟੀ ਸਪੈਸ਼ਲਿਟੀ ਹਸਪੀਟਲ ਦੇ ਵਿੱਚ ਅਸੀਂ ਪ੍ਰੋਵਾਈਡ ਕੀਤੀ ਹੈ। ਇੱਥੋਂ ਤੱਕ ਕਿ ਸੁਪਰ ਸਪੈਸ਼ਲਿਸਟ ਡਾਕਟਰਸ ਵੀ ਅਸੀਂ ਕਾਲ ਕਰਦੇ ਆਂਗੇ ਜਾਂ ਕੁਝ ਸਾਡੇ ਕੋਲੇ ਰੈਗੂਲਰ ਔਨ ਲਿਸਟ ਨੇਗੇ। ਸਾਡੇ ਕੋਲੇ ਇਸ ਵੇਲੇ ਹਸਪੀਟਲ ਦੇ ਵਿੱਚ ਚਾਰ ਆਪਰੇਸ਼ਨ ਥੀਏਟਰਸ ਨੇ ਜਿਹੜੇ ਮਾਡੂਲਰ ਨੇਗੇ। ਅੱਖਾਂ ਦੀ ਸਰਜਰੀ, ਹੱਡੀਆਂ ਦੀ ਸਰਜਰੀ, ਜਨਰਲ ਸਰਜਰੀ, ਗਾਇਨੀ ਦੀ ਸਰਜਰੀ, ENT ਦੀ ਸਰਜਰੀ, ਅੱਖਾਂ ਦੀਆਂ ਐਨਕਾਂ ਲਹਾਉਣ ਵਾਸਤੇ ਲਾਸਿਕ ਸਰਜਰੀ ਵਰਗੀਆਂ ਸਹੂਲਤਾਂ ਵੀ ਇੱਥੇ ਹੈਗੀਆਂ ਨੇਗੀਆਂ। ਜੋ ਸਾਡੀ ਪੈਥੋਲੋਜੀਕਲ ਲੈਬ ਹੈਗੀ ਜਾਂ ਮਾਈਕਰੋਬਾਇਓਲੋਜੀ ਲੈਬ ਹੈਗੀ, ਉਹ ਅਲਟਰਾ ਮਾਡਰਨ ਹੈਗੀ। ਹਰ ਤਰ੍ਹਾਂ ਦੇ ਟੈਸਟ ਅਸੀਂ ਇੱਥੇ ਕਰਦੇ ਹਾਂ। ਕਿਸੇ ਕਿਸੇ ਤਰ੍ਹਾਂ ਦਾ ਟੈਸਟ ਸਾਨੂੰ ਬਾਹਰ ਭੇਜਣ ਦੀ ਲੋੜ ਨਹੀਂ ਹੈ। ਜਿੱਥੇ ਤੱਕ ਡਾਇਗਨੋਸਟਿਕ ਦਾ ਹੋਰ ਤਾਲੁਕ ਹੈਗਾ, ਰੇਡੀਓਲੋਜੀਕਲ ਡਾਇਗਨੋਸਟਿਕਸ, ਉੱਥੇ ਸਾਡੇ ਪਾਸ ਅਲਟਰਾਸਾਊਂਡ ਵੀ ਸਾਡੇ ਪਾਸ ਹੈ, ਸਾਡੇ ਪਾਸ CT scan ਵੀ ਹੈ, ਸਾਡੇ ਪਾਸ ਐਕਸ-ਰੇ ਵੀ ਹਾਈ ਟੈਕ ਕੁਆਲਿਟੀ ਦੇ ਹੈਗੇ ਨੇਗੇ, ਜਿਨ੍ਹਾਂ ਦੀ ਅਸੀਂ ਪੇਸ਼ੈਂਟ ਜਦੋਂ ਆਉਂਦਾ ਨਾਲ ਦੀ ਨਾਲ ਸਾਰੀਆਂ ਸੇਵਾਵਾਂ ਜਿਹੜੀਆਂ ਨੇਗੀਆਂ ਆਪਣੀਆਂ ਪ੍ਰਦਾਨ ਕਰਦੇ ਹਾਂ, ਸੋ that ਕਿ ਉਹਦਾ ਪ੍ਰੋਪਰਲੀ ਡਾਇਗਨੋਜ਼ ਹੋ ਸਕੇ ਔਰ ਉਸੇ ਸਪੈਸ਼ਲਿਸਟ ਡਾਕਟਰ ਨੂੰ ਬੁਲਾ ਕੇ ਉਹਦਾ ਇਲਾਜ ਚਾਲੂ ਕੀਤਾ ਜਾ ਸਕੇ।
OPD free ਹੈ।
ਜਿਸ ਤਰ੍ਹਾਂ ਕਿ ਸਰ, ਸਾਡੇ ਸਤਿਕਾਰਯੋਗ ਡਾਕਟਰ ਹੁਕਮ ਚੰਦ ਜੀ ਬੰਸਲ, ਜਿਹੜੇ ਅੱਜ ਕੱਲ੍ਹ ਸਮਾਜ ਸਾਡੇ ਵਿੱਚ ਨਹੀਂ ਰਹੇ ਹੈਗੇ, ਉਹਨਾਂ ਦਾ ਇੱਕ ਸੁਪਨਾ ਸੀਗਾ ਸਮਾਜ ਨੂੰ, ਇਸ ਇਲਾਕੇ ਨੂੰ ਖਾਸ ਕਰਕੇ ਇੱਕ ਬਿਹਤਰ ਸੁਵਿਧਾਵਾਂ ਦੇਣ ਲਈ, ਮੈਡੀਕਲ ਸੁਵਿਧਾਵਾਂ ਦੇਣ ਦੇ ਲਈ, ਜ਼ਰੂਰਤਮੰਦਾਂ ਦੇ ਲਈ, ਉਹਦੇ ਲਈ ਤੁਸੀਂ ਕੀ ਉਪਰਾਲੇ ਕੀਤੇ ਨੇ?
ਉਹਦੇ ਵਾਸਤੇ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ। ਅਸੀਂ ਹਫਤੇ ਦੇ ਵਿੱਚ, ਸਾਡੇ ਜਿਹੜੇ ਹੁਣ ਮੌਜੂਦਾ ਚੇਅਰਮੈਨ ਨੇ ਮਿਸਟਰ ਵਿਜੰਤ ਬਾਂਸਲ, ਉਹਨਾਂ ਨੇ ਕਿਹਾ ਹੈ ਕਿ ਆਪਾਂ ਵੀਰਵਾਰ ਨੂੰ ਇੱਥੇ ਫ੍ਰੀ ਕੈਂਪ ਲਗਾਉਣਾ ਹੈਗਾ। ਫ੍ਰੀ ਕੈਂਪ ਦੇ ਵਿੱਚ ਸਾਡੀ, ਵੈਸੇ ਤਾਂ ਅਸੀਂ OPD ਦੀ ਫੀਸ ਕਿਸੇ ਵੀ ਦਿਨ ਕਿਸੇ ਵੀ ਪੇਸ਼ੈਂਟ ਤੋਂ ਨਹੀਂ ਲੈਂਦੇ ਹੈਗੇ, irrespective of the economic status of the person।
ਔਰ ਜਿਹੜੇ ਲੈਬ ਟੈਸਟ ਨੇਗੇ, 50% ਲੈਬ ਟੈਸਟ ਨੇ ਸਾਡੇ ਫ੍ਰੀ ਨੇਗੇ। ਜਿਹੜੇ ਕੁਝ ਟੈਸਟ ਇਹੋ ਜਿਹੇ ਨੇ ਜਿਨ੍ਹਾਂ ਦੇ ਉੱਤੇ ਸਾਡਾ ਖਰਚਾ ਜ਼ਿਆਦਾ ਆਉਂਦਾ, ਉਹਨਾਂ ਦੇ 50% ਅਸੀਂ ਚਾਰਜਸ ਕਰਦੇ ਹਾਂਗੇ। ਔਰ ਸੀਟੀ ਸਕੈਨ ਦੀ ਜਿਹੜੀ ਮਸ਼ੀਨ ਹੈਗੀ, ਜੇ ਤੁਸੀਂ ਦੇਖੋਗੇ ਬਾਜ਼ਾਰ ਦੇ ਵਿੱਚ ਉਹ 3.5-4 ਹਜ਼ਾਰ ਦੀ ਸੀਟੀ ਸਕੈਨ ਕਰਦੇ ਨੇਗੇ, ਤਾਂ ਅਸੀਂ ਸੀਟੀ ਸਕੈਨ ਜਿਹੜੀ ਹੈਗੀ 1000 ਰੁਪਏ ਦੇ ਵਿੱਚ ਕਰਦੇ ਹਾਂ।
ਅੱਜ ਕੱਲ੍ਹ ਸਰ ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਹੋ ਗਈ, ਉਹ ਹੈ ਹੈਲਥ ਇੰਸ਼ੋਰੈਂਸ।
ਜੀ।
ਹਰ ਬੰਦੇ ਨੇ ਹੈਲਥ ਇੰਸ਼ੋਰੈਂਸ ਕਰਵਾਈ ਹੋਈ ਹੈ, ਉਹ ਕਾਰਡਾਂ ਦੇ ਉਹਦੇ ਨਾਲ ਉਰੇ ਹੁੰਦਾ ਟ੍ਰੀਟਮੈਂਟ?
ਜੀ, ਇੱਕ ਮਿੰਟ।
ਕੈਸ਼ਲੈਸ ਹੁੰਦੀ ਹੈ ਜਾਂ
ਇੱਕ ਸੈਕਿੰਡ। ਸਾਡਾ ਟਾਈ ਅਪ ਖਾਸੀ ਇੰਸ਼ੋਰੈਂਸ ਕੰਪਨੀਜ਼ ਨਾਲ ਕੀਤਾ ਹੈਗਾ, ਜਿਸ ਤਰ੍ਹਾਂ ਕਿ ਆਯੁਸ਼ਮਾਨ ਭਾਰਤ ਹੈਗਾ, ਪ੍ਰਾਈਮ ਮਿਨਿਸਟਰ ਦੀ ਯੋਜਨਾ ਹੈਗੀ, ਉਹ 'ਚ 5 ਲੱਖ ਤੱਕ ਦਾ ਇਲਾਜ ਫ੍ਰੀ ਹੁੰਦਾ ਹੈਗਾ। ਉਹ ਕਾਰਡ ਲੈ ਕੇ ਪੇਸ਼ੈਂਟ ਆਉਂਦਾ ਹੈਗਾ, ਅਸੀਂ ਕਾਰਡ ਨੂੰ ਸਵੈਪ ਕਰਦੇ ਹੈਗੇ। ਜਦੋਂ ਸਾਡੇ ਕੋਲੇ ਨਾਲ ਦੀ ਨਾਲ 2 ਘੰਟੇ ਬਾਅਦ, 10 ਘੰਟੇ ਬਾਅਦ, 24 ਘੰਟੇ ਦੇ ਵਿੱਚ ਵਿੱਚ ਉਹਦੀ ਪਰਮਿਸ਼ਨ ਆ ਗਈ, ਤਾਂ ਉਹਦਾ ਇਲਾਜ ਸਾਰਾ ਫ੍ਰੀ ਹੋਏਗਾ। ਹੁਣ ਮੁੱਖ ਮੰਤਰੀ ਜੀ ਨੇ 10 ਲੱਖ ਦੀ ਯੋਜਨਾ ਸ਼ੁਰੂ ਕੀਤੀ ਹੈਗੀ, ਉਹ ਵੀ ਸਾਡੇ ਇੰਪੈਨਲਡ ਆਂਗੇ ਅਸੀਂ ਉਹਦੇ ਵਾਸਤੇ ਵੀ। ਤੇ ਜਿਹੜੀਆਂ ਹੋਰ ਸਟਾਰ ਹੈਲਥ ਕੇਅਰ ਹੈਗੀ ਤੇ ਟਾਟਾ AIG ਹੈਗੀ, ਬਜਾਜ ਅਲਾਇੰਸ ਹੈਗਾ, ਐਕਨਾ TPA ਹੈਗਾ, ਵੋਲਵੋ ਹੈਗੀ ਹੈ, ਇਸ ਤਰ੍ਹਾਂ ਦੇ ਖਾਸੀਆਂ ਜਿਹੜੀਆਂ ਇੰਸ਼ੋਰੈਂਸ ਕੰਪਨੀਜ਼ ਨੇ, ਉਹਨਾਂ ਨਾਲ ਸਾਡਾ ਟਾਈ ਅਪ ਹੈ, ਜਿਹੜੀ ਕਿ ਕੈਸ਼ਲੈਸ ਸਕੀਮ ਹੈਗੀ ਹੈ।
ਸਬ ਡਿਵੀਜ਼ਨਲ ਸਿਵਲ ਹਸਪੀਟਲ ਮੰਡੀ ਗੋਬਿੰਦਗੜ੍ਹ ਨੂੰ ਰੈਫਰਲ ਹਸਪੀਟਲ ਦਾ ਦਰਜਾ ਮਿਲਿਆ ਹੋਇਆ ਹੈ।
ਜੀ।
ਉਰੇ ਕਿੰਨੇ ਕੁ ਪੇਸ਼ੈਂਟ ਨੇ ਜਿਹੜੇ ਤੁਸੀਂ ਰੈਫਰ ਕਰਕੇ ਭੇਜਦੇ ਹੋ?
ਅਸੀਂ ਨਹੀਂ ਭੇਜਾਂਗੇ, ਸਾਡੇ ਕੋਲ ਤਾਂ ਰੈਫਰ ਹੋ ਕੇ ਆਉਣਗੇ। ਸਾਡਾ ਟਰਸ਼ਰੀ ਸੈਂਟਰ ਹੈ, ਸਾਡਾ ਮੈਡੀਕਲ ਕਾਲਜ ਹੈਗਾ। ਮੈਡੀਕਲ ਕਾਲਜ ਦੇ ਵਿੱਚ ਪੇਸ਼ੈਂਟ ਦੂਰੋਂ ਰੈਫਰ ਹੋ ਕੇ ਆਉਂਦੇ ਨੇ।
24 ਘੰਟੇ ਸੇਵਾਵਾਂ ਨੇ ਜੀ ਇੱਥੇ।
ਅਕਸਰ ਜਿਹੜਾ ਦੇਖਿਆ ਜਾਂਦਾ ਹੈ ਵੀ ਜਿਹੜੇ ਪ੍ਰਾਈਵੇਟ ਹਸਪੀਟਲ ਦਾ ਨਾਮ ਸੁਣ ਕੇ ਇਕਨੋਮਿਕਲੀ ਵੀਕ ਪਰਸਨ ਨੇ ਜਿਹੜੇ, ਉਹ ਘਬਰਾਉਂਦੇ ਨੇ ਵੀ ਉਰੇ ਤਾਂ ਖਰਚਾ ਹੀ ਬਹੁਤ ਹੋਊਗਾ।
ਉਹ ਤਾਂ ਜੀ ਇਸ ਤਰ੍ਹਾਂ ਉਹਨਾਂ ਦੀ ਘਬਰਾਹਟ ਤਾਂ ਜਦੋਂ ਸਾਡੇ ਕੋਲੇ ਆਉਣਗੇ, ਸਾਡੀਆਂ ਸੇਵਾਵਾਂ ਦੇਖਣਗੇ ਤੇ ਫੇਰ ਹੀ ਦੂਰ ਹੋ ਸਕਦੀ ਹੈ।
ਆਪੇ ਦੂਰ ਹੋ
ਅਦਰਵਾਈਜ਼ ਆਪਾਂ ਘਰ ਬੈਠੇ ਤਾਂ ਉਹਨਾਂ ਦੀਆਂ ਜਿਹੜੀਆਂ
ਕਿਸ ਲੈਵਲ ਤੱਕ ਦੀ ਸਰਜਰੀ ਦਾ ਉਰੇ ਹੈਗਾ?
ਅਸੀਂ ਹਰ ਤਰ੍ਹਾਂ ਦੀ ਸਰਜਰੀ ਕਰਦੇ ਹਾਂ।
ਹਰ ਤਰ੍ਹਾਂ।
ਹਰ ਤਰ੍ਹਾਂ ਦੀ ਸਰਜਰੀ ਕਰਦੇ ਹਾਂ।
ਤੇ 24 ਘੰਟੇ ਸੇਵਾਵਾਂ ਜੀ?
ਹਾਂ, 24 ਘੰਟੇ, 24 ਘੰਟੇ, 24 ਘੰਟੇ ਸੇਵਾਵਾਂ ਦੇ ਵਿੱਚ ਸਾਡਾ ਡਾਇਲਸਿਸ ਵੀ।